ਸਰਕਾਰੀ ਸਹੂਲਤ ਨਹੀਂ ਮਿਲਣੀ ਗੀ।
ਓ ਹੋ ਹੋ ਹੋ, ਤੂੰ ਪਾਣੀ ਤਾਂ ਪੀ ਜਾ ਯਾਰ ਇੱਕ ਮਿੰਟ।
ਨਹੀਂ ਪੀਣਾ ਮੈਂ, ਰੱਜਿਆ ਤੇ ਪਾਣੀ ਤੇ ਤੁਹਾਡੇ ਤੋਂ ਯਾਰ।
ਓ ਯਾਰ ਇੱਕ ਮਿੰਟ ਗੱਲ ਤਾਂ ਸੁਣ।
ਨਹੀਂ ਮੈਂ।
ਕਦੋਂ ਦਾ ਤੂੰ ਬਿਠਾ ਕੇ ਗਿਆ ਇੱਥੇ ਧੁੱਪੇ, ਇਹ ਮੈਂ ਅਫਸਰ ਆਉਣਾ ਅਫਸਰ ਆਉਣਾ, ਤੇ ਅਜੇ ਤੱਕ ਆਇਆ ਤਾਂ ਹੈ ਨਹੀਂ, ਤੇ ਆਪ ਤੂੰ ਕੰਮ ਤੇ ਯਾਰ ਗਿਆ ਚਲਾ ਤੇ ਚੱਲ ਕੋਈ ਆ ਜਾਂਦਾ। ਉਹ ਮੈਨੂੰ ਲੱਗਦਾ, ਇੱਕ ਮਿੰਟ ਖੜ ਜਾ, ਮੈਨੂੰ ਲੱਗਦਾ ਕੋਈ ਆ ਹੀ ਜਾਂਦਾ। ਖੜ ਜਾ, ਬਾਅਦ ਚ ਕਰਦਾ ਮੈਂ ਤੈਨੂੰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤਗੜੇ ਅਫਸਰੋ?
ਹਾਂ ਹਾਂ ਹਾਂ, ਵਧੀਆ।
ਇਹ ਆਪਣੇ ਕਿਤੇ ਕਮਰੇ ਕੁਮਰੇ ਵਾਲਾ?
ਹਾਂ ਹਾਂ, ਮਕਾਨ ਲਿਖਦੇ ਫਿਰਦੇ ਆਪਾਂ।
ਹਾਂ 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 ਹਾਂ, ਤੇ ਆ ਜਾਓ।
ਹੈਗਾ ਆਪਣਾ ਮਕਾਨ ਵੀ?
ਆ ਲੈ, ਮਕ- ਐ ਨਹੀਂ ਮਕਾਨ ਤਾਂ ਹੀ ਲਿਖਾਉਣਾ। ਹਾਂ, ਮਕਾਨ ਹੁੰਦਾ ਤੇ ਥੋੜੀ ਲਿਖਾਉਣਾ ਸੀ।
ਅੱਛਾ ਅੱਛਾ, ਚਲੋ ਚਲੋ ਚਲੋ।
ਹਾਂ, ਤੇ ਕਿਵੇਂ ਇੰਨੀ ਗਰਮੀ ਦੇ ਵਿੱਚ ਪੈਰ ਨੰਗੇ ਹੀ ਲਈ ਫਿਰਦੇ ਜੇ, ਕੀ ਗੱਲ, ਬੂਟ ਬਾਟ ਵੀ ਪਾਏ
ਉਹ ਪੈਰ ਬੂਟ ਤਾਂ ਮੈਂ ਪਾਉਣਾ ਹੁੰਦਾ, ਉਹ ਮੇਰੇ ਨਾਲ ਪੈਰ ਤੇ ਫੋੜਾ ਹੋ ਗਿਆ ਸੀ, ਫੋੜੀ ਹੋ ਗਈ ਸੀ।
ਆ? ਫੋੜੀ ਹੋ ਗਈ ਸੀ? ਫੋੜੀ ਪ- ਅਹ ਦੂਜੇ ਖਾਂਦੇ ਹੋ ਗਏ ਨਾ ਆਰਾਮ ਦੇ।
ਨਾ ਨਾ ਨਾ, ਕੁਛ ਨਹੀਂ।
ਅਫਸਰ ਅੱਜ ਬਹਿ ਜਾ, ਬਹਿ ਜਾ। ਅੱਖਾਂ ਥੱਕ ਗਈਆਂ ਬਾਹਰ ਬੈਠੇ ਦੀਆਂ ਸਵੇਰ ਦੀਆਂ। ਮੁੰਡਾ ਕਹਿ ਕੇ ਗਿਆ ਅਨਾਉਂਸਮੈਂਟ ਸੁਣੀ ਸੀ, ਮੈਂ ਤਾਂ ਸੁੱਤਾ ਪਿਆ।
ਗਰਮੀ ਬੜੀ ਹੈ, ਲੋਕਾਂ ਦੇ ਬੂਹੇ ਖੜਕਾ ਖੜਕਾ ਕੇ ਖਲਾਈਦੇ ਆ, ਸੌਂ ਜਾਂਦੇ ਆ।
ਹਾਂ ਹਾਂ, ਨਹੀਂ ਨਹੀਂ ਨਹੀਂ, ਬੜੀ ਮਿਹਰਬਾਨੀ ਤੁਹਾਡੀ ਕਿ ਬਹੁਤ ਬਹੁਤ।
ਹੂੰ ਹਾਂ, ਤੁਸੀਂ ਤਾਂ ਬਾਹਰ ਬੈਠੇ ਸੀ ਵਾਹਵਾ, ਮੈਨੂੰ ਉਡੀਕਦੇ ਪਏ ਸੀਗੇ।
ਹਾਂ, ਮੈਂ ਅੱਖਾਂ ਹੀ ਥੱਕ ਗਈਆਂ ਕਿ ਹੋਰ ਸਾਰਾ
ਅੱਛਾ ਅੱਛਾ ਅੱਛਾ, ਤੇ ਵਿਖਾਓ ਆਪਣਾ ਕੋਠਾ, ਲਿਆਓ ਆਧਾਰ ਕਾਰਡ।
ਕੋਠਾ ਵੇਖ ਲਓ, ਹੈਗਾ ਹੀ ਨਹੀਂ, ਇੱਧਰ ਮਾਰੋ।
ਤੇ ਰਹਿੰਦੇ ਕਿੱਥੇ ਹੋ?
ਨਹੀਂ ਇੱਥੇ ਹੀ ਰਹਿੰਦੇ ਆ।
ਕੋਈ ਛੱਤ ਹੈ ਨਹੀਂ ਤੁਹਾਡੇ ਕੋਲੇ?
ਛੱਤ ਹੈਗੀ ਆ ਤੇ ਉਹ ਉਵੇਂ ਨਹੀਂ ਹੈਗੀ ਛੱਤ।
ਹਾਂ, ਅੱਛਾ ਅੱਛਾ, ਚਲੋ ਕੋਈ ਨਹੀਂ, ਆਧਾਰ ਕਾਰਡ ਲਿਆਓ, ਆਪਾਂ ਲਿਖ ਦਿੰਦੇ ਤੁਹਾਡਾ।
ਉਹ ਆਧਾਰ ਕਾਰਡ, ਆਧਾਰ ਕਾਰਡ ਤੇ ਚਾਹ ਚੂ ਪਹਿਲਾਂ ਪੀ ਲੈਂਦੇ ਜਾਂ ਮਾੜਾ ਮੋਟਾ ਕੋਈ ਜੇ।
ਜੇ ਕਿਤੇ ਚਾਹ ਪਾਣੀ ਪਿਆ ਦੂੰ ਤਾਂ ਬਾਹਲੀ ਮਿਹਰਬਾਨੀ ਹੈ।
ਚਾਹ ਤਾਂ ਯਾਰ ਪਿਆਉਣੀ ਸੀ ਤੇ ਮੈਨੂੰ ਲੱਗਦਾ ਦੁੱਧ ਹੈ ਨੀ ਗਾ ਘਰੇ, ਤੇ ਚਾਹ ਇਹਦੇ ਨੂੰ ਇਹਨੂੰ ਨਾ ਪੁੱਛਾਂ ਜੇ ਖੁੱਲੇ ਹੋਣ ਚਾਰ ਤਾਂ। ਤੇ ਚਾਹ ਆਪਣੇ ਕੋਲ ਵੀਹ ਕੁ ਰੁਪਈਏ ਨਹੀਂ ਹੈਗੇ ਖੁੱਲੇ?
ਨਾ ਜੀ, ਖੁੱਲੇ ਨਹੀਂ ਮੇਰੇ ਕੋਲੇ ਹੈਗੇ।
ਅੱਛਾ,
ਕਿਵੇਂ, ਕੀ ਕਰਨਾ ਸੀ?
ਉਹ ਘੁੱਟ ਘੁੱਟ ਬਣਾ ਲੈਂਦੇ ਚਾਹ, ਨਾਲੇ ਅਸੀਂ ਸਵੇਰੇ ਮੰਨ ਲਾ ਨਾਲੇ ਤੁਹਾਨੂੰ ਪਿਆ ਦਿੰਦੇ। ਉਹ ਬਾਅਦ ਚ ਕੱਟ ਲਿਓ ਤੁਸੀਂ ਜਦੋਂ ਇੱਧਰ ਪਾਓਗੇ ਨਾ ਕਮਰਿਆਂ ਦੇ, ਹੁਣ ਤੋਂ ਤਿੰਨ ਚਾਰ ਲੱਖ ਰੁਪਈਏ ਤਿੰਨ ਚਾਰ ਤੇ ਉਹ ਆਪਾਂ ਕੱਟ ਲੈਂਦੇ ਹਾਂ। ਵਿੱਚੋਂ ਕੱਟ ਲਿਓ ਜੇ ਸੌ ਰੁਪਈਆ।
ਤੁਹਾਡੇ ਘਰੇ ਚਾਹ ਨੂੰ ਚਾਹ ਜੋਗੇ ਵੀ ਪੈਸੇ ਨਹੀਂ ਹੈਗੇ ਯਾਰ।
ਉਹ ਫਿਰ ਤਾਂ ਹੀ ਤਾਂ ਸਾਰੀ ਬਾਹਰ ਬੈਠੇ ਇਸੇ ਕਰਕੇ ਤੈਨੂੰ ਡੀਕਣ ਡਏ ਆ। ਉਹ ਇੱਕ ਮੁੰਡਾ ਗਿਆ ਏ ਤੇ ਤਾਂ ਕਰਕੇ ਮੈਂ ਕੰਮ ਕਾਰ ਕਰੀਦਾ ਜੀ।
ਤੁਸੀਂ ਕੰਮਕਾਰ ਕਰਦੇ ਹੋ ਕੋਈ?
ਅੱਜ ਤਾਂ ਤੇਰੇ ਕਰਕੇ ਅਸੀਂ ਡੀਕਣ ਡਏ ਤੁਹਾਨੂੰ ਵੀ।
ਜੇ ਤੁਸੀਂ ਕੰਮਕਾਰ ਕਰਦੇ ਹੁੰਦੇ ਤੇ ਆਹ ਇਹਦੇ ਚ ਨਹੀਂ ਸੀ ਰਹਿੰਦੇਗੇ।
ਨਹੀਂ, ਸਾਡਾ ਤਾਂ ਸ- ਠੀਕ ਹੈ ਵੈਸੇ।
ਹੈਂ, ਮੇਰੀ ਗੱਲ ਸੁਣ, ਸਾਡੇ ਗਵਾਂਢ ਦੇ ਵਿੱਚ ਨਾ ਇੱਕ ਗਰੀਬ ਪਰਿਵਾਰ ਰਹਿੰਦਾ, ਉਹਦੇ ਦਸ ਪੰਦਰਾਂ ਦਾ ਜਵਾਕ ਆ ਬੰਦੇ ਦੇ। ਉਹ ਵੇਖ ਲਾ, ਅਮਰੂਦਾਂ ਦਾ ਸੀਜ਼ਨ ਦੇ ਵਿੱਚ ਅਮਰੂਦ ਵੇਚ ਵੇਚ ਕੇ ਟਾਈਮ ਪਾਸ ਕਰਦਾ ਰਿਹਾ।
ਅੱਛਾ,
ਤੇ ਦਸ ਪੰਦਰਾਂ ਜਵਾਕ ਆ,
ਦਸ ਪੰਦਰਾਂ ਦਸ ਪੰਦਰਾਂ ਜਵਾਕ ਤੇ ਅਮਰੂਦ ਕਿਹੜੇ ਟਾਈਮ ਵੇਚਦਾ ਫਿਰ?
ਬਸ ਉਹ ਐਂ ਵੇਚ ਲੈਂਦਾ ਜਦੋਂ ਟਾਈਮ ਲੱਗਦਾ ਦਾ, ਤੇ ਉਹ ਟਾਈਮ ਪਾਸ ਕਰੀ ਜਾਂਦਾ, ਤੇ ਤੂੰ ਅਫਸਰ ਕੋਲੋਂ ਪੈਸੇ ਭਾਲਦਾ ਵੀਹ ਰੁਪਏ ਚਾਹ ਜੋਗੇ।
ਅੱਛਾ ਅੱਛਾ, ਦਸ। ਨਹੀਂ ਯਾਰ, ਇਹ ਤਾਂ ਐ ਨਾ, ਪਤਾ ਕੀ, ਹੁਣ ਤੁਸੀਂ ਦੇ ਕੇ ਜੇ ਸਾਨੂੰ ਮੈਂ ਨਹੀਂ ਨਹੀਂ ਸਮਝ ਨਹੀਂ ਨਾ।
ਯਾਰ ਕਮਾਲ ਹੋ ਗਈ ਹੈ। ਇਹ ਗੱਲ ਕੋਈ ਸਮਝ ਨਹੀਂ ਆਈ ਤੇਰੀ।
ਤੁਸੀਂ ਲਿਆਓ ਪਹਿਲਾਂ, ਦਿਓ ਕੁਛ ਨਾ ਕੁਛ ਤੇ ਫਿਰ ਅਸੀਂ ਅਹ, ਚੱਲ ਬਾਕੀ ਦੇ ਭਾਵੇਂ ਜੇ ਕ- ਘੰਟੇ ਕੁ ਤੱਕ ਪਾ ਦਿਓ ਜੀ। ਤੁਸੀਂ ਆਧਾਰ ਕਾਰਡ ਲੈ- ਲੈ- ਲਿਖ ਲਓ ਕਿ ਜਿਹੜਾ ਸਾਡਾ ਇੱਥੇ ਲਿਖ ਆਧਾਰ ਕਾਰਡ ਨੰਬਰ।
ਤੇ ਪਹਿਲਾਂ ਮਾੜਾ
ਆਧਾਰ ਕਾਰਡ ਨੰਬਰ ਦਾ ਆਪਾਂ ਲਿਖ ਲਾਂਗੇ, ਕੋਈ ਪਾਣੀ ਧਾਣੀ ਦਾ ਪਿਆ ਲਓ, ਉਹਦਾ ਨਹੀਂ ਮੁੱਲ ਮਿਲਦਾ, ਉਹਦਾ ਆਪਣੇ ਵਾਧੂ ਆ।
ਪਾਣੀ ਤਾਂ ਚੱਲ ਪਿਆ ਦਿੰਨੇ ਤੁਹਾਨੂੰ।
ਹਾਂ, ਠੰਡਾ ਠੰਡਾ ਪਿਆ ਦਿਓ, ਕੋਈ ਸੇਵਾ ਕਰੋ ਯਾਰ, ਫੇਰ ਹੀ ਤੁਹਾਡੇ ਕੋਠੇ ਆਉਣਗੇ, ਐਂ ਤਾਂ ਨਹੀਂ ਆਉਣੇ।
ਪਾਣੀ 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 ਠੰਡਾ ਲਿਆਈ ਅਹ ਕਾਕੇ, ਪਿਆਈ ਇਹਨੂੰ ਅਫਸਰ ਨੂੰ ਠੰਡਾ ਪਾਣੀ।
ਤੇ ਕਾਕਾ ਕੀ ਦਾ?
ਇਹ ਕਾਕਾ ਸ- ਸਾਡੇ ਭੈਣ ਭਰਾ ਹੀ ਹੈ ਜੀ, ਅਸੀਂ ਸਾਰੇ ਨੇ।
ਅੱਛਾ, ਇਹ ਵੀ ਤੁਹਾਡਾ ਭਰਾ ਹੀ ਆ?
ਹਾਂ, ਤੇ ਭਰਾ ਹੀ। ਇਹ ਠੰਡਾ ਪਾਣੀ ਤੁਸੀਂ ਆਖਿਆ ਲਿਆਉਣ ਵਾਸਤੇ, ਲਿਆਉਂਦਾ।
ਚਲੋ,
ਤੇ ਕਿੰਨੇ ਪੈਸੇ ਪਹਿਲਾਂ ਦੇਣੇ ਤੁਸੀਂ?
ਮੈਂ ਪੈਸੇ ਕਾਹਦੇ ਦੇਣੇ ਤੁਹਾਨੂੰ?
ਨਹੀਂ, ਕਮਰੇ ਦੇ ਨਹੀਂ ਪੈਸੇ ਦੇ ਕੇ ਕਦੋਂ ਜ-
ਉਹ ਪੈਸੇ ਦਵਾਂਗੇ ਦਵਾਂਗੇ, ਤੁਸੀਂ ਆਧਾਰ ਕਾਰਡ ਲਓ ਜੇ ਲਿਖਾਉਣਾ ਤਾਂ ਕੋਠਾ।
ਤੁਸੀਂ ਆਧਾਰ ਕਾਰਡ ਲਿਖ ਲਓ ਨਾ ਮੇਰਾ, ਐਂ ਕਰਕੇ ਲਿਓ, ਮੈਂ ਲਿਖ ਦਿੰਨਾ ਜੇ।
ਹਾਂ, ਲਿਖਾਓ। ਨਹੀਂ, ਮੈਂ ਲਿਖੂੰਗਾ ਆਪਦੇ ਹੱਥ ਨਾਲ।
ਆਧਾਰ ਕਾਰਡ ਹੁਣ ਤੈਨੂੰ ਕਿੱਥੋਂ ਲਿਆ
ਨਹੀਂ ਯਾਦ ਨੰਬਰ?
ਨੰਬਰ? ਨਹੀਂ, ਤੁਸੀਂ ਊਂ, ਅਹ, ਲੈ- ਆਧਾਰ ਕਾਰਡ ਤਾਂ ਤੈਨੂੰ ਮੈਂ ਲਿਖਵਾ ਦਿੰਨਾ, ਤੂੰ ਪਹਿਲਾਂ ਪੈਸੇ ਦੇ ਦੇ ਥੋੜੇ ਜਿਹੇ ਸਾਨੂੰ।
ਹਾਂ, ਪੈਸੇ ਦੇ, ਪੈਸੇ ਦੇ।
ਤੇ ਕਮਰਾ ਅਸੀਂ ਤਾਂ ਸਵੇਰ ਦੇ ਡਿੱਕੀ ਜਾਂਦੇ।
ਮੈਂ ਕੋਠੇ ਲਿਖਣਾ ਆਇਆ ਕਿ ਪੈਸੇ ਵੰਡਣਾ ਆਇਆ ਤੁਹਾਨੂੰ ਚਾਹਾਂ ਦੇ?
ਉਹ ਤਾਂ ਠੀਕ ਹੈ ਨਾ, ਮਾੜਾ ਮੋਟਾ ਕੋਈ ਵੇਖਾ ਖਾ ਇੱਧਰ ਕੋਈ ਆ ਕੀ ਨੇ ਆ ਕੀ ਉਹ ਨਹੀਂ, ਉਹ ਬ- ਪਤਾ ਕੀ ਆ, ਆਪਾਂ ਆਪਾਂ ਕੱਟ ਲਾਂਗੇ, ਕੋਈ ਗੱਲ ਨਹੀਂ।
ਵੀ ਯਾਰ ਲੈ, ਐ ਜੇਬ 'ਚ ਨਹੀਂ ਕਿਸੇ ਦੇ ਕਾਕਾ ਹੱਥ ਮਾਰ ਦਿੰਦੇ।
ਤੂੰ ਇੱਕ ਰਾਂ ਤੇ ਦੂਜਾ ਆਪਣੀ ਆ ਬੜੀ ਸੋਹਣੀ ਹੈ ਤੇ ਬੱਲੇ ਆ ਕਿੱਥੋਂ?
ਇਹ ਕੀ ਤਮ- ਬਦਤਮੀਜ਼ੀ ਕਰੀ ਜਾਂਦੇ ਤੁਸੀਂ ਅਫਸਰਾਂ ਦੇ ਨਾਲ?
ਓਏ ਬਦਤਮੀਜੀ ਨਹੀਂ, ਓ ਹੋ ਹੋ ਹੋ, ਤੁਸੀਂ ਤਾਂ ਛਾਹ ਲੋਕ ਜੇ, ਤੁਹਾਨੂੰ ਕੀ ਫਰਕ ਪੈਣਾ?
ਛਾਹ ਛੂ ਕੋਈ ਨਹੀਂ, ਤੇਰੇ ਵਰਗਾ ਮੈਂ ਆ, ਠੀਕ ਆ ਨਾ?
ਨਹੀਂ ਨਹੀਂ, ਤੁਸੀਂ ਮੇਰੇ ਵਰਗੇ ਕਿਤੇ ਤੇ ਤੇ ਤੁਹਾਡੀ ਕਿੰਨੀ ਹੈ ਤਨਖਾਹ?
ਤਨਖਾਹ ਬਸ ਮੇਰੀ ਠੀਕ ਹੈ ਜਿਹੜੀ ਹੈਗੀ ਐ।
ਨਹੀਂ,
ਥੋੜਾ ਗੱਲ ਆ ਯਾਰ, ਤੁਸੀਂ ਤਾਂ ਜੇਬਾਂ 'ਚ ਹੱਥ ਮਾਰ ਮਾਰ ਮੇਰੇ ਪੈਸੇ ਕੱਢੀ ਜਾਂਦੇ ਜੇ।
ਓਹੋ, ਇੱਕ ਨਾ ਗੱਲ ਤਾਂ ਨਹੀਂ ਨਹੀਂ, ਇੱਕ ਮਿੰਟ ਗੱਲ ਤਾਂ ਸੁਣਨਾ।
ਹਾਂ ਹਾਂ,
ਐ ਕਿੱਧਰ ਚੱਲਿਆ ਤੂੰ?
ਜਾਣਾ ਮੈਂ ਕਿੱਥੇ ਯਾਰ, ਐ ਹਿਸਾਬ ਨਾਲ ਤਾਂ ਤੁਸੀਂ।
ਅੱਛਾ, ਨਹੀਂ ਨਹੀਂ, ਆ ਬੈਠ ਇੱਕ ਮਿੰਟ।
ਨਹੀਂ, ਮੈਂ ਬਹਿੰਦਾ ਨਹੀਂਗਾ।
ਹਾਂ, ਤੇ ਹੋਰ ਵਿਖਾ ਤੇ ਇੱਕ ਕਮਰੇ ਦੇ ਵਿੱਚ ਕੱਟ ਲੈਨੇ ਆਪਾਂ ਅਸੀਂ ਤਾਂ ਸ- ਸ਼ਾਮ ਨੂੰ, ਤੈਨੂੰ ਪਤਾ ਹੀ ਹੈ ਯਾਰ।
ਤੂੰ ਮੈਨੂੰ ਮੇਰੇ ਕੋਲ ਸਾਰਾ ਐ ਤਾਂ ਤੂੰ ਜੇਬਾਂ 'ਚ ਹੱਥ ਮਾਰੀ ਜਾਂਦਾ ਯਾਰ। ਮੈਂ ਤੇਰਾ ਬਈ ਕੋਠਾ ਲਿਖਣ ਆਇਆ ਸੀਗਾ, ਤੈਨੂੰ ਕੋਈ ਪੈਸੇ ਵੰਡਣ ਥੋੜਾ ਆਇਆ।
ਨਹੀਂ ਨਹੀਂ ਨਹੀਂ, ਉਹ ਯਾਰ ਤੂੰ ਫੜ ਇੱਕ ਮਿੰਟ ਆ ਆ ਯਾਰ, ਇੱਕ ਮਿੰਟ ਗੱਲ ਤਾਂ ਸੁਣ ਆ ਤਾਂ ਸਹੀ ਇੱਕ ਮਿੰਟ ਯਾਰ।
ਉਹ ਚੱਲ ਤੂੰ ਯਾਰ, ਮੈਂ ਕੀ ਕੀ ਇੱਕ ਮਿੰਟ, ਨਹੀਂ, ਮੈਂ ਗੱਲ ਨਹੀਂ ਸੁਣਦਾ ਯਾਰ, ਕਮਾਲ ਹੋ ਗਈ।
ਹੈਲੋ, ਉਹ
ਮੈਂ ਤੁਹਾਡਾ ਮੈਂ ਤੁਹਾਡੇ ਨਾਲ ਲਾਲ ਲਕੀਰ ਇਹੋ ਜਿਹੀ ਮਾਰੂੰਗਾ, ਅੱਜ ਤੱਕ ਅੱਜ ਤੋਂ ਬਾਅਦ ਤੁਹਾਨੂੰ ਕੋਈ ਸਰਕਾਰੀ ਸਹੂਲਤ ਨਹੀਂ ਮਿਲਣੀਗੀ।
ਉਹ ਨਹੀਂ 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 ਨਹੀਂ, ਨਾਲ ਕੀ? ਓ ਹੋ ਹੋ ਹੋ, ਤੂੰ ਪਾਣੀ ਤਾਂ ਪੀ ਜਾ ਯਾਰ ਇੱਕ ਮਿੰਟ।
ਨਹੀਂ ਪੀਣਾ ਮੈਂ, ਰੱਜਿਆ ਤੇ ਪਾਣੀ ਤੇ ਤੁਹਾਡੇ ਤੋਂ ਯਾਰ।
ਓ ਯਾਰ ਇੱਕ ਮਿੰਟ ਗੱਲ ਤਾਂ ਸੁਣ।
ਨਹੀਂ, ਮੈਂ ਨਹੀਂ ਪੀਣਾ ਪਾਣੀ ਯਾਰ।
ਓ ਯਾਰ ਕਮਾਲ ਹੋ ਗਿਆ, ਫੜਿਓ ਯਾਰ ਮੁੰਡੇ, ਉਹ ਭੱਜ ਚੱਲੇ ਅਫਸਰ।
ਫੜੋ ਮੁੰਡੋ, ਐਵੇਂ ਫੜੋ।
ਫੜੀ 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 ਫੜੀ।